ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਖਾਲੀ ਮਾਚਿਸ ਦੀ ਡੱਬੀ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਤੁਰੰਤ ਹੀ ਦੂਰ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ, ਤੁਹਾਨੂੰ ਕਦੇ ਵੀ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਤੁਸੀਂ ਖਾਲੀ ਮਾਚਿਸ ਦੀ ਡੱਬੀ ਦੇ ਨਾਲ ਕਰਨਾ ਹੈ ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਤੁਰੰਤ ਹੀ ਦੂਰ ਹੋ ਜਾਣਗੀਆਂ। ਤੇ ਜਿਨ੍ਹਾਂ ਨੂੰ ਐਵੇਂ ਲੱਗਦਾ ਹੈ ਕਿ ਉਹਨਾਂ ਦੇ ਘਰ ਵਿੱਚ ਕੁਝ ਕੀਤਾ ਕਰਾਇਆ ਹੈ ਜਾਂ ਫਿਰ ਉਹਨਾਂ ਦੇ ਦੁਸ਼ਮਣਾਂ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀ ਤਾਂਤਰਿਕ ਕਿਰਿਆਵਾਂ ਵੀ ਕਰਵਾਈਆਂ ਹੋਈਆਂ ਹਨ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਘਰ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਆਉਂਦੀਆਂ ਹਨ, ਉਹਨਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ ਉਹਨਾਂ ਦੇ ਦੁਸ਼ਮਣਾਂ ਨੇ, ਤਾਂ ਉਹ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹਨ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਖਾਲੀ ਮਾਚਿਸ ਦੀ ਡੱਬੀ ਨਾਲ ਇਹ ਉਪਾਅ ਕਰਨ ਦੇ ਲਈ ਸਾਡਾ ਇੱਕ ਵੀ ਰੁਪਏ ਦਾ ਖਰਚ ਨਹੀਂ ਹੋਵੇਗਾ। ਅਸੀਂ ਆਪਣੇ ਘਰ ਵਿੱਚ ਬੈਠ ਕੇ ਆਪਣੀ ਸਾਰੀ ਦੁੱਖ ਤਕਲੀਫ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਜਿਹੜੇ ਸਾਡੇ ਦੁਸ਼ਮਣ ਹੁੰਦੇ ਹਨ, ਉਹ ਸਾਡੇ ਆਂਢੀ ਗੁਆਂਢੀ ਵੀ ਹੁੰਦੇ ਹਨ ਤੇ ਕੁਝ ਰਿਸ਼ਤੇਦਾਰ ਵੀ ਹੁੰਦੇ ਹਨ ਜੋ ਸਾਡੇ ਤੋਂ ਇਸ ਤਰ੍ਹਾਂ ਦੀ ਕੋਈ ਜਲਨ ਕਰਦੇ ਹਨ ਤੇ ਜੋ ਵੀ ਇਸ ਤਰ੍ਹਾਂ ਦਾ ਕੀਤਾ ਕਰਾਇਆ ਕਰਵਾਉਂਦੇ ਹਨ। ਅਸੀਂ ਜਿਹੜੇ ਵੀ ਕੰਮ ਦੇ ਲਈ ਜਾਂਦੇ ਹਾਂ, ਉਹ ਸਾਡਾ ਕੰਮ ਹਮੇਸ਼ਾ ਲਈ ਰੁਕ ਜਾਂਦਾ ਹੈ, ਜਿਵੇਂ ਕਿ ਉਹਦੇ ਵਿੱਚ ਕਈ ਰੁਕਾਵਟਾਂ ਆ ਜਾਂਦੀਆਂ ਹਨ। ਕਿਸੇ ਵੀ ਕੰਮ ਵਿੱਚ ਲੈ ਕੇ ਸਾਨੂੰ ਸਫਲਤਾ ਨਹੀਂ ਮਿਲਦੀ, ਜਿਵੇਂ ਕਿ ਸਾਡਾ ਕੋਈ ਬਿਜ਼ਨਸ ਹੁੰਦਾ ਹੈ, ਚੱਲਦਾ ਚੱਲਦਾ ਰੁਕ ਜਾਂਦਾ ਹੈ, ਜਾਂ ਕੋਈ ਅਸੀਂ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰਦੇ ਹਾਂ ਤੇ ਉਸ ਵਿੱਚ ਵੀ ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਤੇ ਰੁਕਾਵਟਾਂ ਆਉਂਦੀਆਂ ਹੀ ਰਹਿੰਦੀਆਂ ਹਨ। ਜੇਕਰ ਅਸੀਂ ਜੌਬ ਦੇ ਲਈ ਅਪਲਾਈ ਕਰਦੇ ਹਾਂ, ਸਾਡਾ ਉੱਥੇ ਵੀ ਸਾਨੂੰ ਸਫਲਤਾ ਨਹੀਂ ਮਿਲਦੀ, ਜੌਬ ਦੇ ਵਿੱਚ ਸਾਡੀ ਪ੍ਰਮੋਸ਼ਨ ਨਹੀਂ ਹੁੰਦੀ, ਸਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਕਈ ਅੜਚਣਾਂ ਪੈਦਾ ਹੋ ਜਾਂਦੀਆਂ ਹਨ। ਇਹ ਸਭ ਕਰਵਾਉਂਦਾ ਕੌਣ ਹੈ? ਦੁਸ਼ਮਣ ਕਰਵਾਉਂਦੇ ਹਨ, ਜਿਹੜੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨੂੰ ਇੱਕਦਮ ਗਮੀਆਂ ਵਿੱਚ ਬਦਲ ਕੇ ਰੱਖ ਦਿੰਦੇ ਹਨ। ਅੱਜ ਕੱਲ੍ਹ ਦੇ ਸਮੇਂ ਵਿੱਚ ਜ਼ਿਆਦਾਤਰ ਜਿਹੜੇ ਦੁਸ਼ਮਣ ਹੁੰਦੇ ਹਨ, ਉਹ ਗੁਪਤ ਰੂਪ ਵਿੱਚ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ ਤੇ ਕਰਵਾਉਂਦੇ ਵੀ ਇਸ ਤਰੀਕੇ ਦੇ ਨਾਲ ਹਨ ਕਿ ਉਹ ਜਿਹੜੇ ਤਾਂਤਰਿਕ ਹੁੰਦੇ ਹਨ, ਉਹਨਾਂ ਦੀ ਸਹਾਇਤਾ ਲੈਂਦੇ ਹਨ, ਉਹਨਾਂ ਦੀ ਮਦਦ ਦੇ ਨਾਲ ਸਾਡੇ ਉੱਪਰ ਕਿਰਿਆਵਾਂ ਕਰਵਾਉਂਦੇ ਹਨ। ਇਸ ਚੀਜ਼ ਬਾਰੇ ਸਾਨੂੰ ਬਿਲਕੁਲ ਵੀ ਅਸੀਂ ਜਾਣੂ ਨਹੀਂ ਹੁੰਦੇ ਕਿ ਉਸ ਵਿਅਕਤੀ ਨੇ ਇਸ ਸਮੇਂ ਸਾਡੇ ਨਾਲ ਦੁਸ਼ਮਣੀ ਪਾ ਲਈ ਹੁੰਦੀ ਹੈ ਤੇ ਸਾਡੇ ਨਾਲ ਕੋਈ ਵੀ ਜਿਵੇਂ ਕਹਿ ਲਈਏ ਕਿ ਖਾਰ ਕੱਢ ਲੈਂਦੇ ਹਨ। ਇਸ ਤਰ੍ਹਾਂ ਦੀਆਂ ਸਾਡੇ ਘਰ ਵਿੱਚ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਹਨ। ਇਸ ਤਰੀਕੇ ਨਾਲ ਜਦੋਂ ਤੁਹਾਡੇ ਗੁਪਤ ਦੁਸ਼ਮਣ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ ਉਸ ਬਾਰੇ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ। ਪਰ ਤੁਹਾਡੇ ਘਰ ਦੇ ਵਿੱਚ ਜਿਹੜੇ ਦੁੱਖ ਤਕਲੀਫ ਆਉਂਦੇ ਹਨ, ਪਰੇਸ਼ਾਨੀਆਂ ਆਉਂਦੀਆਂ ਹਨ, ਉਹਨਾਂ ਤੋਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਕਦੇ ਵੀ ਕਿਸੇ ਦਾ ਕੁਝ ਬੁਰਾ ਨਹੀਂ ਕੀਤਾ, ਪਰ ਸਾਡੇ ਨਾਲ ਵਿੱਚ ਅਚਾਨਕ ਹੀ ਪ੍ਰੋਬਲਮ ਘਰ ਵਿੱਚ ਆਉਣੀ ਕਿਉਂ ਸ਼ੁਰੂ ਹੋ ਗਈ ਹੈ। ਜਿਵੇਂ ਕਿ ਅਸੀਂ ਅਕਸਰ ਆਖ ਦਿੰਦੇ ਹਾਂ, ਪੰਜਾਬੀ ਦੀ ਕਹਾਵਤ ਹੈ ਕਿ ਸੱਟ ਵੀ ਮਾਰੀ ਜਾਂਦੀ ਹੈ ਤੇ ਲਾਠੀ ਜਿਹੜੀ ਹੈ ਉਹ ਵੀ ਨਹੀਂ ਟੁੱਟਦੀ। ਇਸ ਤਰ੍ਹਾਂ ਦੀਆਂ ਕਿਰਿਆਵਾਂ ਜਿਹੜੇ ਸਾਡੇ ਦੁਸ਼ਮਣ ਹਨ ਉਹ ਕਰਵਾਉਂਦੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਅੱਜ ਇੱਕ ਦੁਸ਼ਮਣ, ਇਹ ਨਾ ਸਮਝੋ ਕਿ ਇੱਕ ਹੀ ਆਉਣ ਵਾਲੇ ਸਮੇਂ ਵਿੱਚ ਹੋਵੇਗਾ, ਵੱਧ ਵੀ ਸਕਦੇ ਹਨ, ਕਿਉਂਕਿ ਜਿਵੇਂ ਸਾਡੀ ਤਰੱਕੀ ਹੋਵੇਗੀ ਉਵੇਂ ਸਾਡੇ ਦੁਸ਼ਮਣ ਵੀ ਵੱਧਦੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਸਾਹਮਣੇ ਤੋਂ ਤੁਹਾਡੇ ਤੇ ਵਾਰ ਕਰਦੇ ਹਨ, ਤੁਹਾਡੇ ਨਾਲ ਲੜਾਈ ਝਗੜਾ ਕਰਦੇ ਹਨ ਤੇ ਉਹ ਆਪਣੀ ਤਾਕਤ ਦੇ ਨਾਲ ਤੁਹਾਨੂੰ ਡਰਾਉਂਦੇ ਧਮਕਾਉਂਦੇ ਹਨ, ਤਾਂ ਤੁਸੀਂ ਕੀ ਕਰਨਾ ਹੈ, ਇਹ ਖਾਲੀ ਮਾਚਿਸ ਦੀ ਡੱਬੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਗੁਪਤ ਦੁਸ਼ਮਣ ਨੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਜੇਕਰ ਸਾਹਮਣੇ ਤੋਂ ਨੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਆਸਾਨੀ ਨਾਲ ਕਰ ਸਕਦੇ ਹੋ। ਖਾਲੀ ਮਾਚਿਸ ਦੀ ਡੱਬੀ ਦਾ ਇਹ ਉਪਾਅ ਬਹੁਤ ਹੀ ਜ਼ਬਰਦਸਤ ਹੁੰਦਾ ਹੈ। ਜਿਹੜੇ ਵੀ ਵਿਅਕਤੀ ਨੇ ਇਸ ਉਪਾਅ ਨੂੰ ਇੱਕ ਵਾਰ ਕਰ ਲਿਆ, ਉਸ ਦੀ ਜ਼ਿੰਦਗੀ ਵਿੱਚ ਜਿੰਨੇ ਵੀ ਉਸ ਦੇ ਦੁਸ਼ਮਣ ਹਨ ਉਹ ਪੂਰੀ ਤਰ੍ਹਾਂ ਨਸ਼ਟ ਹੋ ਜਾਣਗੇ। ਕਹਿਣ ਦਾ ਭਾਵ ਕਿ ਤੁਹਾਡੀ ਜ਼ਿੰਦਗੀ 'ਚੋਂ ਦੂਰ ਹੋ ਜਾਣਗੇ। ਇਸੇ ਤਰ੍ਹਾਂ ਹੀ ਇਸ ਉਪਾਅ ਨੂੰ ਅਸੀਂ ਕਰਨਾ ਹੈ, ਕਿਹੜੇ ਤਰੀਕੇ ਦੇ ਨਾਲ, ਕਿੰਨੇ ਸਮੇਂ ਤੇ ਕਰਨਾ ਹੈ, ਕਿੰਨਾ ਸਮਾਂ ਤੁਸੀਂ ਲਗਾਤਾਰ ਕਰ ਸਕਦੇ ਹੋ, ਕਿਹੜੇ ਦਿਨ ਕਿਹੜੇ ਵਾਰ ਕਰਨਾ ਹੈ, ਇਹੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਤੁਸੀਂ ਪਰਮਾਤਮਾ ਦਾ ਨਾਮ ਲੈ ਕੇ ਹੀ ਜਦੋਂ ਵੀ ਕੋਈ ਉਪਾਅ ਕਰਨਾ ਹੈ ਤਾਂ ਹੀ ਕਰਨਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ ਹੈ। ਇਸ ਉਪਾਅ ਨੂੰ ਅਸੀਂ ਬੁੱਧਵਾਰ ਤੋਂ ਲੈ ਕੇ ਸ਼ਨੀਵਾਰ ਦੇ ਦਿਨ ਤੱਕ ਕਰ ਸਕਦੇ ਹਾਂ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, ਇਹ 4 ਦਿਨਾਂ ਦੇ ਵਿੱਚੋਂ ਅਸੀਂ ਕਿਸੇ ਵੀ ਦਿਨ ਕਰ ਸਕਦੇ ਹਾਂ। ਜਿਸ ਦਿਨ ਵੀ ਤੁਹਾਡੇ ਕੋਲ ਸਮਾਂ ਹੋਵੇਗਾ ਉਸੇ ਦਿਨ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਮਾਚਿਸ ਦੀ ਡੱਬੀ। ਅਸੀਂ ਬਿਲਕੁਲ ਨਵੀਂ ਨਹੀਂ ਲੈਣੀ, ਆਪਣੇ ਘਰ ਦੇ ਵਿੱਚ ਜਿਵੇਂ ਯੂਜ਼ ਲਈ ਅਸੀਂ ਲਗਾਈ ਹੁੰਦੀ ਹੈ ਉਹ ਵੀ ਨਹੀਂ ਲੈਣੀ। ਕਈ ਵਾਰੀ ਕੀ ਹੁੰਦਾ ਹੈ, ਘਰ ਦੇ ਵਿੱਚ ਅਸੀਂ ਲਿਆ ਕੇ ਰੱਖੀ ਹੁੰਦੀ ਹੈ ਆਪਣੇ ਘਰ ਦੀ ਮਾਚਿਸ ਦੀ ਡੱਬੀ, ਜੇਕਰ ਖਾਲੀ ਹੋ ਜਾਂਦੀ ਹੈ, ਅਸੀਂ ਸੋਚਦੇ ਹਾਂ ਅਸੀਂ ਤਾਂ ਖਾਲੀ ਮਾਚਿਸ ਦੀ ਡੱਬੀ ਨਾਲ ਹੀ ਉਪਾਅ ਕਰਨਾ ਹੈ, ਕਿਉਂ ਨਾ ਇਸ ਦੇ ਨਾਲ ਹੀ ਕਰ ਲਈਏ। ਸੋ ਇਸ ਤਰ੍ਹਾਂ ਗਲਤੀ ਦੇ ਨਾਲ ਤੁਸੀਂ ਨਹੀਂ ਕਰਨਾ। ਤੁਸੀਂ ਮਾਚਿਸ ਦੀ ਡੱਬੀ ਬਿਲਕੁਲ ਨਵੀਂ ਲੈਣੀ ਹੈ, ਜਿਹੜਾ ਬੰਡਲ ਵੀ ਤੁਸੀਂ ਘਰ ਵਿੱਚ ਲਿਆ ਕੇ ਰੱਖਿਆ ਹੋਵੇਗਾ ਜਿਸ ਦੇ ਵਿੱਚ ਤੀਲਾਂ ਹੋਣੀਆਂ ਹਨ। ਤੁਸੀਂ ਕੀ ਕਰਨਾ ਹੈ, ਜਿਵੇਂ ਨਵੀਂ ਮਾਚਿਸ ਦੀ ਡੱਬੀ ਲੈਣੀ ਹੈ, ਉਹਦੀਆਂ ਤੀਲਾਂ ਸਾਰੀਆਂ ਤੁਸੀਂ ਕੱਢ ਲੈਣੀਆਂ ਹਨ ਤੇ ਇੱਕ ਤੀਲ ਸਿਰਫ ਤੁਸੀਂ ਆਪਣੇ ਕੋਲ ਰੱਖਣੀ ਹੈ। ਇਸ ਤਰੀਕੇ ਨਾਲ ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਸੰਧੂਰ ਲੈਣਾ ਹੈ। ਜਿਹੜਾ ਤੁਸੀਂ ਸੰਧੂਰ ਲੈਣਾ ਹੈ ਉਹ ਲਾਲ ਰੰਗ ਦਾ ਹੋਣਾ ਚਾਹੀਦਾ ਹੈ।
ਜੇਕਰ ਗੱਲ ਕੀਤੀ ਜਾਵੇ, ਸੰਧੂਰ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਕਾਮੀਆ ਸੰਧੂਰ ਜੋ ਕਿ ਹਨੂਮਾਨ ਨੂੰ ਚੜਾਇਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਇਹ ਲਾਲ ਵਾਲਾ ਸੰਧੂਰ ਹੀ ਤੁਸੀਂ ਲੈਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਥੋੜਾ ਜਿਹਾ ਸੰਧੂਰ ਕਿਸੇ ਕਟੋਰੀ ਦੇ ਵਿੱਚ ਪਾ ਲੈਣਾ ਹੈ ਜਾਂ ਕਿਸੇ ਚੀਜ਼ ਵਿੱਚ ਪਾ ਲੈਣਾ ਹੈ। ਉਸ ਦੇ ਵਿੱਚ ਥੋੜਾ ਜਿਹਾ ਤੁਸੀਂ ਪਾਣੀ ਪਾਉਣਾ ਹੈ ਤਾਂ ਜੋ ਉਸ ਦਾ ਗਾੜਾ ਜਿਹਾ ਪੇਸਟ ਬਣ ਜਾਵੇ, ਬਿਲਕੁਲ ਲਿਕਵਿਡ ਦੀ ਤਰ੍ਹਾਂ। ਇੰਨਾ ਵੀ ਪਾਣੀ ਨਹੀਂ ਪਾਉਣਾ ਕਿ ਪਤਲਾ ਹੀ ਹੋ ਜਾਵੇ। ਇਸ ਤਰੀਕੇ ਦੇ ਨਾਲ ਕੋਈ ਵੀ ਕੰਮ ਜਿਹੜਾ ਹੈ ਤੁਹਾਡਾ ਜੇਕਰ ਵਿਗੜਦਾ ਹੈ, ਫਿਰ ਤੁਸੀਂ ਇਹ ਲਗਾ ਲਓ। ਤੁਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹੋ, ਤੁਹਾਡਾ ਕੰਮ ਸਿਰੇ ਨਹੀਂ ਚੜ੍ਹਦਾ, ਤੁਸੀਂ ਕਿਸੇ ਕੰਮ ਦੇ ਵਿੱਚ ਰੁਕਾਵਟ ਆ ਰਹੀ ਹੈ, ਤੁਹਾਡੇ ਘਰ ਕੋਈ ਫੈਮਿਲੀ ਮੈਂਬਰ ਹੈ ਜੋ ਕਿ ਕਾਫੀ ਲੰਮੇ ਸਮੇਂ ਤੋਂ ਬਿਮਾਰ ਹੈ। ਇਸ ਤਰੀਕੇ ਦੇ ਨਾਲ ਸਾਡੇ ਨਾਲ ਘਟਨਾਵਾਂ ਹੁੰਦੀਆਂ ਹਨ। ਅਸੀਂ ਕਾਫੀ ਲੰਮੇ ਸਮੇਂ ਤੋਂ ਵਧੀਆ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ, ਪਰ ਅਚਾਨਕ ਕੀ ਹੁੰਦਾ ਹੈ, ਸਾਡੇ ਘਰ ਵਿੱਚ ਇਸ ਤਰ੍ਹਾਂ ਦੇ ਅਚਾਨਕ ਹੀ ਹਾਲਾਤ ਬਣ ਜਾਂਦੇ ਹਨ ਕਿ ਜਿਹੜੀਆਂ ਖੁਸ਼ੀਆਂ ਹਨ ਇੱਕਦਮ ਸਾਡੇ ਤੋਂ ਦੂਰ ਹੋ ਜਾਂਦੀਆਂ ਹਨ। ਇਹ ਸਾਰੀਆਂ ਚੀਜ਼ਾਂ ਤੋਂ ਬਚਣ ਵਾਲਾ ਇਹ ਉਪਾਅ ਜਿਸ ਨੂੰ ਅਸੀਂ ਕਰਨਾ ਹੈ, ਕਿਉਂਕਿ ਜਿਹੜੇ ਸਾਡੇ ਦੁਸ਼ਮਣ ਹੁੰਦੇ ਹਨ ਸਾਡੇ ਪਿੱਛੇ ਇਸ ਤਰ੍ਹਾਂ ਪੈ ਜਾਂਦੇ ਹਨ ਜਿਵੇਂ ਇਨਸਾਨ ਬਿਲਕੁਲ ਹੀ ਕਿ ਬਰਬਾਦ ਕਰ ਦਿੰਦੇ ਹਨ, ਤਾਂ ਜੋ ਇਸ ਦੀ ਪ੍ਰਾਪਰਟੀ ਜਿਹੜੀ ਜ਼ਮੀਨ ਜਾਇਦਾਦ ਹੋਵੇਗੀ ਸਾਡੀ ਬਣ ਜਾਵੇਗੀ। ਉਹਨਾਂ ਦੀ ਸੋਚ ਕੁਝ ਇਸ ਤਰ੍ਹਾਂ ਦੀ ਹੁੰਦੀ ਹੈ, ਕਿਉਂਕਿ ਕਈ ਤਰ੍ਹਾਂ ਦੇ ਲੋਕ ਹੁੰਦੇ ਹਨ ਜੋ ਇੰਨੀ ਨੀਚ ਸੋਚ ਰੱਖਦੇ ਹਨ, ਜਿਨ੍ਹਾਂ ਦੀ ਸੋਚ ਬਸ ਇੱਥੇ ਤੱਕ ਹੀ ਸੀਮਤ ਹੁੰਦੀ ਹੈ, ਹਰ ਚੀਜ਼ ਤੇ ਸਾਡਾ ਹੱਕ ਹੋਵੇ। ਜੇਕਰ ਅਸੀਂ ਕਿਸੇ ਦੇ ਪ੍ਰਤੀ ਇਸ ਤਰ੍ਹਾਂ ਦੀ ਸੋਚ ਰੱਖਦੇ ਹਾਂ, ਸਾਡਾ ਬਿਲਕੁਲ ਵੀ ਕੁਝ ਨਹੀਂ ਬਣਦਾ, ਕਿਉਂਕਿ ਜੇਕਰ ਅਸੀਂ ਮਾੜਾ ਕਰ ਰਹੇ ਹਾਂ ਤਾਂ ਤੁਸੀਂ ਇਹ ਨਾ ਸੋਚੋ ਤੁਹਾਡਾ ਚੰਗਾ ਹੋਵੇਗਾ, ਕਿਉਂਕਿ ਮਾੜਾ ਕਰਨ ਵਾਲੇ ਦਾ ਕਦੇ ਵੀ ਚੰਗਾ ਨਹੀਂ ਹੁੰਦਾ। ਇਹ ਸੋਚ ਤੁਸੀਂ ਆਪਣੇ ਮਨ ਵਿੱਚੋਂ ਕੱਢ ਦਿਆ ਕਰੋ। ਅਸੀਂ ਕਿਸੇ ਦਾ ਬੁਰਾ ਕਰ ਰਹੇ ਹਾਂ, ਪਰਮਾਤਮਾ ਸਾਡੇ ਨਾਲ ਫਿਰ ਵੀ ਚੰਗਾ ਹੀ ਕਰੇਗਾ। ਕਦੇ ਵੀ ਇੱਦਾਂ ਨਹੀਂ ਹੋ ਸਕਦਾ ਕਿ ਇਸ ਤਰੀਕੇ ਨਾਲ ਹੋਵੇ। ਇਸ ਤਰੀਕੇ ਨਾਲ ਤੁਸੀਂ ਜਿਹੜਾ ਸੰਧੂਰ ਲਿਆ ਹੈ, ਥੋੜਾ ਜਿਹਾ ਪਾਣੀ ਪਾ ਕੇ ਪੇਸਟ ਬਣਾਉਣਾ ਹੈ। ਇੱਕ ਮਾਚਿਸ ਦੀ ਡੱਬੀ ਤੁਸੀਂ ਖਾਲੀ ਲਈ ਹੈ, ਜਿਹੜੀ ਇੱਕ ਤੀਲੀ ਆਪਣੇ ਕੋਲ ਰੱਖੀ ਹੈ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਦੱਖਣ ਦਿਸ਼ਾ ਦੇ ਵਿੱਚ ਬੈਠ ਜਾਣਾ ਹੈ। ਤੁਹਾਡਾ ਜਿਹੜਾ ਚਿਹਰਾ ਹੈ ਉਹ ਦੱਖਣ ਦਿਸ਼ਾ ਵੱਲ ਹੀ ਹੋਣਾ ਚਾਹੀਦਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਅਜਿਹੀ ਜਗ੍ਹਾ ਤੇ ਬੈਠਣਾ ਹੈ ਜਿੱਥੇ ਬੈਠ ਕੇ ਤੁਸੀਂ ਇਕਾਂਤ ਢੰਗ ਤਰੀਕੇ ਦੇ ਨਾਲ ਬੈਠ ਸਕੋ, ਤਾਂ ਜੋ ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕੋਈ ਵੀ ਫੈਮਿਲੀ ਦਾ ਮੈਂਬਰ ਡਿਸਟਰਬ ਨਾ ਕਰ ਸਕੇ। ਇਹ ਉਪਾਅ ਸਿਰਫ 5 ਮਿੰਟ ਦਾ ਹੈ। ਸਿਰਫ 5 ਮਿੰਟ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕੰਪਲੀਟ ਕਰ ਲਓਗੇ। 5 ਮਿੰਟ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਪ੍ਰੋਬਲਮਸ ਨੂੰ ਦੂਰ ਕਰਨ ਲਈ ਕੱਢ ਹੀ ਸਕਦੇ ਹਾਂ। ਆਪਣੀ ਜ਼ਿੰਦਗੀ ਦੇ ਵਿੱਚ ਦੱਖਣ ਦਿਸ਼ਾ ਵੱਲ ਫੇਸ ਕਰਕੇ ਜ਼ਮੀਨ ਤੇ ਬੈਠ ਜਾਓ। ਜੇਕਰ ਜ਼ਮੀਨ ਤੇ ਬੈਠਣ ਵਿੱਚ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਚੇਅਰ ਤੇ ਬੈਠ ਕੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇੱਕ ਛੋਟਾ ਜਿਹਾ ਖਾਲੀ ਕਾਗਜ਼ ਵੀ ਲੈਣਾ ਹੈ ਜਿਸ ਦੇ ਉੱਪਰ ਕੁਝ ਵੀ ਲਿਖਿਆ ਨਾ ਹੋਵੇ, ਕੋਈ ਲਾਈਨ ਨਾ ਲੱਗੀ ਹੋਵੇ।
ਉਹ ਕਾਗਜ਼ ਤੁਸੀਂ 1-1.5 ਇੰਚ ਲੈਣਾ ਹੈ ਤੇ ਜਿਹੜੇ ਸੰਧੂਰ ਦਾ ਪੇਸਟ ਬਣਾਇਆ ਸੀ, ਜੋ ਤੁਹਾਡੇ ਕੋਲ ਇੱਕ ਮਾਚਿਸ ਦੀ ਡੱਬੀ ਦੀ ਤੀਲ ਸੀ, ਉਹਦਾ ਅਗਲਾ ਜਿਹੜਾ ਬਾਰੂਦ ਹੋਵੇਗਾ ਉਹ ਤੁਸੀਂ ਕੱਢ ਦੇਣਾ ਹੈ। ਉਸ ਮਾਚਿਸ ਦੀ ਤੀਲੀ ਨਾਲ ਜਿਹੜਾ ਤੁਸੀਂ ਪੇਪਰ ਲਿਆ, 1-1.5 ਇੰਚ ਦਾ ਕਾਗਜ਼, ਉਹ ਖਾਲੀ ਕਾਗਜ਼ ਦੇ ਉੱਪਰ ਇਸ ਸੰਧੂਰ ਦੇ ਨਾਲ ਜਿਹੜੀ ਵੀ ਤੀਲੀ ਹੈ, ਤੀਲੀ ਦੇ ਉੱਪਰ ਸੰਧੂਰ ਲਗਾ ਕੇ ਉਸ ਦੇ ਨਾਲ ਆਪਣੇ ਦੁਸ਼ਮਣ ਦਾ ਨਾਮ ਲਿਖ ਦੇਣਾ ਹੈ ਖਾਲੀ ਕਾਗਜ਼ ਦੇ ਉੱਪਰ। ਇਸ ਤਰੀਕੇ ਨਾਲ ਉਸ ਕਾਗਜ਼ ਦੇ ਉੱਪਰ ਆਪਣੇ ਦੁਸ਼ਮਣ ਦਾ ਨਾਮ ਲਿਖ ਦਿਓ ਤੇ ਮੰਤਰ ਦਾ ਜਾਪ ਕਰੋ। ਇਸ ਮੰਤਰ ਨੂੰ ਤੁਸੀਂ ਕਾਪੀ ਤੇ ਵੀ ਲਿਖ ਸਕਦੇ ਹੋ। ਸਭ ਤੋਂ ਪਹਿਲਾਂ ਦੁਸ਼ਮਣ ਦਾ ਨਾਮ ਲਿਖਣਾ ਹੈ, ਉਸ ਨੂੰ ਫੋਲਡ ਕਰ ਲੈਣਾ ਹੈ ਤੇ ਸੱਜੇ ਹੱਥ ਦੀ ਹਥੇਲੀ ਦੇ ਉੱਪਰ ਇਸ ਕਾਗਜ਼ ਨੂੰ ਰੱਖ ਲੈਣਾ ਹੈ। ਇਸ ਮੰਤਰ ਨੂੰ ਤੁਸੀਂ ਇੱਕ ਹੀ ਵਾਰ ਲਗਾਤਾਰ ਬੋਲਣਾ ਹੈ। ਮੰਤਰ ਕੀ ਹੈ? ਓਮ ਕਰੀਮ ਕਰੀਮ ਸ਼ਤਰੂ ਵਿਨਾਸ਼ਿਆ ਫਟ ਸਵਾਹਾ। ਇੱਦਾਂ ਤੁਸੀਂ 5 ਵਾਰ ਇਹ ਜਾਂ 21 ਵਾਰ ਮੰਤਰ ਨੂੰ ਬੋਲ ਦੇਣਾ ਹੈ। ਤੁਹਾਡੇ ਕੋਲ ਜਿਹੜੀ ਖਾਲੀ ਮਾਚਿਸ ਦੀ ਡੱਬੀ ਹੈ, ਤੁਸੀਂ ਉਸ ਵਿੱਚ ਕਾਗਜ਼ ਨੂੰ ਲਪੇਟ ਦੇਣਾ ਹੈ ਤੇ ਉਸ ਵਿੱਚ ਉਹ ਤੀਲੀ ਵੀ ਪਾ ਦੇਣੀ ਹੈ ਜਿਸ ਦੇ ਨਾਲ ਤੁਸੀਂ ਨਾਮ ਲਿਖਿਆ ਸੀ। ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਮਾਚਿਸ ਦੀ ਡੱਬੀ ਵਿੱਚ ਪਾਉਣ ਤੋਂ ਬਾਅਦ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੈ। ਘਰ ਤੋਂ ਬਾਹਰ ਜਾ ਕੇ ਆਸ-ਪਾਸ ਜੇਕਰ ਕੋਈ ਗੰਦਾ ਨਾਲਾ ਹੈ ਜਾਂ ਕੋਈ ਵਗਦਾ ਪਾਣੀ ਹੈ, ਉਸ ਵਿੱਚ ਤੁਸੀਂ ਇਸ ਤਰੀਕੇ ਦੇ ਨਾਲ ਇਸ ਨੂੰ ਸੁੱਟ ਆਉਣਾ ਹੈ। ਜਿਵੇਂ ਕਿ ਚੀਜ਼ ਨੂੰ ਆਪਾਂ ਪਿਆਰ ਨਾਲ ਸੁੱਟਦੇ ਹਾਂ, ਕਿਸੇ ਨੂੰ ਗੁੱਸੇ ਨਾਲ ਸੁੱਟਦੇ ਹਾਂ, ਆਪਾਂ ਗੁੱਸੇ ਦੇ ਨਾਲ ਹੀ ਚੀਜ਼ ਨੂੰ ਸੁੱਟਦੇ ਹਾਂ, ਉਸ ਤਰੀਕੇ ਨਾਲ ਮਾਚਿਸ ਦੀ ਡੱਬੀ ਨੂੰ ਤੁਸੀਂ ਗੰਦੇ ਪਾਣੀ ਦੇ ਵਿੱਚ ਸੁੱਟ ਸਕਦੇ ਹੋ। ਤੇ ਜਿਹੜਾ ਤੁਸੀਂ ਮੰਤਰ ਬੋਲਿਆ ਹੈ, ਜਿੰਨੇ ਵੀ ਤੁਹਾਡੇ ਦੁਸ਼ਮਣ ਹੋਣਗੇ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ। ਤੁਸੀਂ ਇਸ ਨੂੰ ਸੁੱਟ ਕੇ ਫਿਰ ਰਸਤੇ ਵਿੱਚ ਰੁਕਣਾ ਨਹੀਂ ਹੈ, ਸਿੱਧੇ ਹੀ ਆਪਣੇ ਘਰ ਨੂੰ ਆਉਣਾ ਹੈ। ਸੋ ਇਹ ਸੀ ਜੀ ਤੁਹਾਡੇ ਲਈ ਇੱਕ ਸਿੰਪਲ ਜਿਹਾ ਉਪਾਅ, ਜਿਸ ਨੂੰ ਤੁਸੀਂ ਕਿ ਬੜੀ ਹੀ ਆਸਾਨੀ ਨਾਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।